ਪ੍ਰਤਿਆਸ਼ੀ ਅਸੀਂ ਤਕਰੀਬਨ ਪੰਜ ਛੇ ਪ੍ਰਤਿਆਸ਼ੀ ਪੰਜਾਬ 'ਚ ਲਾਗੂ ਕਰ ਦਿੱਤੇ, ਉਹਨਾਂ ਦੀ ਘੋਸ਼ਣਾ ਕਰ ਦਿੱਤੀ ਹੈ ਤੇ ਉਸ ਤੋਂ ਬਾਅਦ ਪੂਰੇ ਪੰਜਾਬ 'ਚ ਸਮੇਤ ਹਿੰਦੁਸਤਾਨ ਦੇ ਵਿੱਚ 50 ਉਮੀਦਵਾਰ ਅਸੀਂ ਖੜੇ ਕਰਨੇ ਆ, ਜਿਹਦੀਆਂ ਦੋ ਤਿੰਨ ਲਿਸਟਾਂ ਜਲਦੀ ਅਸੀਂ ਘੋਸ਼ਿਤ ਕਰਨ ਵਾਲੇ ਹਾਂ। ਔਰ ਅੱਜ ਅਸੀਂ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦਾ ਚੁਣਾਵੀ ਘੋਸ਼ਣਾ ਪੱਤਰ ਹੈ, ਉਸ ਨੂੰ ਅੱਜ ਅਸੀਂ ਜਿਹੜਾ ਹੈ ਤੁਹਾਡੇ ਸਾਹਮਣੇ ਰਿਲੀਜ਼ ਕੀਤਾ ਹੈ, ਜਿਹੜਾ ਕਿ 17 ਪੁਆਇੰਟਾਂ ਦੇ ਉੱਤੇ ਆਧਾਰਿਤ ਹੈ। ਔਰ ਇਹਦੇ ਵਿੱਚ ਜਿਹੜੀ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਲੜਾਈ ਲੜਦੀ ਰਹੀ ਹੈ, ਉਹ ਸਾਰੇ ਮੁੱਦਿਆਂ ਨੂੰ ਅਸੀਂ ਪਹਿਲ ਦਿੱਤਾ ਹੈ। ਸਭ ਤੋਂ ਪਹਿਲਾਂ ਅਸੀਂ ਕਿਹਾ ਹੈ ਕਿ ਜਿਹੜੇ ਬਾਰਡਰ ਏਰੀਏ ਹੈ ਦੇਸ਼ ਦੇ, ਉਹਨਾਂ ਏਰੀਏ ਦੇ ਜਿਹੜਾ ਵਿਕਾਸ ਹੈ, ਉਹ ਪ੍ਰਾਇਓਰਟੀ ਬੇਸਿਸ ਤੇ ਕੀਤਾ ਜਾਏਗਾ। ਦੂਸਰਾ ਅਸੀਂ ਗੱਲ ਕੀਤੀ ਹੈ ਕਿ ਜਿਹੜਾ ਪੰਜਾਬ ਦੇ ਅੰਦਰ ਹਿੰਦੂ ਆਤੰਕਵਾਦ ਪੀੜਿਤ ਰਿਹਾ ਹੈ, ਜਿਹਦੀ ਲੜਾਈ ਅਸੀਂ ਲੰਬੇ ਸਮੇਂ ਤੋਂ ਲੜਦੇ ਆਏ ਹਾਂ, ਔਰ ਪੰਜਾਬ 'ਚ ਕਿਸੇ ਦੀ ਵੀ ਸਰਕਾਰ ਰਹੀ ਹੋਵੇ, ਚਾਹੇ ਅਕਾਲੀ ਦਲ, ਬੀਜੇਪੀ ਦੀ ਸਰਕਾਰ ਦੋ ਵਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਹੁਣ ਆਮ ਆਦਮੀ ਪਾਰਟੀ ਵੀ 2 ਸਾਲ ਤੱਕ ਸ਼ਾਸਨ ਕਰ ਚੁੱਕੀ ਹੈ, ਪਰ ਕਿਸੇ ਵੀ ਪਾਰਟੀ ਨੇ ਪੰਜਾਬ ਦੇ ਘੱਟ ਗਿਣਤੀ ਹਿੰਦੂ ਸਮਾਜ ਦੇ ਹਿੱਤਾਂ ਦੀ ਪਰਵਾਹ ਨਹੀਂ ਕੀਤੀ ਔਰ ਲਗਾਤਾਰ ਜਿਹੜਾ ਹੈ ਉਹਨਾਂ ਨੇ ਇਹ 781 ਕਰੋੜ ਰੁਪਏ ਦੇ ਪੈਕੇਜ ਨੂੰ ਦੇਣ ਵਾਲੀ ਦਿਸ਼ਾ ਵਿੱਚ ਕੋਈ ਕੰਮ ਨਹੀਂ ਕੀਤਾ। ਪਾਰਟੀ ਨੇ ਕਿਹਾ ਕਿ ਅਸੀਂ ਜੇ ਕਾਮਯਾਬ ਹੁੰਦੇ ਹਾਂ ਤਾਂ ਇੱਕ ਤਾਂ ਪੈਕੇਜ ਦੇ 781 ਕਰੋੜ ਦੇ ਪੈਕੇਜ ਦੇ ਕੰਮ ਕਰਾਂਗੇ, ਦਵਾਵਾਂਗੇ। ਨੰਬਰ 2, ਜਿਹੜਾ ਬੀਜੇਪੀ ਫੇਲ ਹੋ ਗਈ ਧਾਰਾ 370 ਸਮਾਪਤ ਕਰਨ ਤੋਂ ਬਾਅਦ ਵੀ, ਕਸ਼ਮੀਰ ਦੇ ਅੰਦਰ ਸਾਰਾ ਪੈਕੇਜ, ਅਰਬੋਂ ਖਰਬੋਂ ਰੁਪਏ ਦਾ ਪੈਕੇਜ ਉਹਨਾਂ ਹੀ ਆਤੰਕਵਾਦੀ ਸਮਰਥਕ ਸੋਚ ਵਾਲੇ ਵਿਅਕਤੀਆਂ ਨੂੰ ਰਾਸ਼ਟਰੀ ਮੁੱਖ ਧਾਰਾ 'ਚ ਲਿਆਉਣ ਲਈ ਕਰ ਦਿੱਤਾ ਗਿਆ। ਲੇਕਿਨ ਜਿਹੜੇ ਕਸ਼ਮੀਰੀ ਪੰਡਤ ਜਾਂ ਹਿੰਦੂ, ਜਿਨ੍ਹਾਂ ਨੂੰ ਉੱਥੇ ਮਾਰ ਕੇ ਖਦੇੜਿਆ ਗਿਆ, ਉਹਨਾਂ ਦੀ ਪ੍ਰਾਪਰਟੀ ਲੁੱਟ ਲਈ ਗਈ, ਉਹਨਾਂ ਦੇ ਬੱਚਿਆਂ ਦਾ ਕਤਲੇਆਮ ਕੀਤਾ ਗਿਆ, ਉਹਨਾਂ ਨੂੰ ਮੁੜ ਵਸਾਉਣ ਦੇ ਲਈ ਅਜੇ ਤੱਕ ਕੋਈ ਯਤਨ ਨਹੀਂ ਕੀਤਾ। ਸ਼ਿਵ ਸੈਨਾ ਹਿੰਦੁਸਤਾਨ ਨੇ ਕਿਹਾ ਕਿ ਅਸੀਂ ਇਸ ਉੱਤੇ ਵੀ ਪ੍ਰਾਥਮਿਕਤਾ ਦੇ ਆਧਾਰ ਦੇ ਉੱਤੇ, ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਜਦੋਂ ਧਾਰਾ 370 ਖਤਮ ਹੋ ਗਈ, ਆਤੰਕਵਾਦ ਖਤਮ ਹੋ ਗਿਆ, ਤੇ ਫਿਰ ਟਾਰਗੇਟ ਕਿਲਿੰਗ ਕਿਉਂ? ਜ਼ਮੀਨ ਕਿਉਂ ਨਹੀਂ ਖਰੀਦ ਸਕਦਾ ਬਾਹਰ ਦਾ ਨਾਗਰਿਕ? ਦੂਸਰਾ, ਜਿਹਨਾਂ ਨੂੰ ਉੱਥੋਂ ਭਜਾਇਆ ਗਿਆ, ਜਿਨ੍ਹਾਂ ਦੀ ਪ੍ਰਾਪਰਟੀਆਂ ਖਤਮ ਕਰਤੀਆਂ ਗਈਆਂ, ਉਹਨਾਂ ਨੂੰ ਵੀ ਉੱਥੇ ਜਿਹੜਾ ਹੈ ਰਹਿਣ ਲਈ ਵਾਤਾਵਰਣ ਮਿਲੇ ਔਰ ਉਹਨਾਂ ਨੂੰ ਮੁੜ ਵਸਾਇਆ ਜਾਏ। ਇਸ ਤਰ੍ਹਾਂ ਇੱਕ ਲੜਾਈ ਅਸੀਂ ਬਹੁਤ ਪਹਿਲਾਂ ਸ਼ੁਰੂ ਕੀਤੀ, ਹੁਣ ਕਾਫੀ ਸੰਗਠਨ ਉਹਦੇ ਨਾਲ ਜੁੜ ਗਏ। ਅਸੀਂ ਲੜਾਈ ਇੱਕ ਸ਼ੁਰੂ ਕੀਤੀ ਸੀ ਆਪਣੇ ਜੈਪੁਰ ਦੇ ਰੈਜ਼ੋਲੂਸ਼ਨ ਤੋਂ ਕਿ ਪੰਜਾਬ ਸਮੇਤ ਪੂਰੇ ਦੇਸ਼ ਦੇ ਅੰਦਰ ਜਿੰਨੇ ਧਾਰਮਿਕ ਔਰ ਇਤਿਹਾਸਿਕ ਮੰਦਿਰ ਹੈ ਪ੍ਰਾਚੀਨ, ਉਹਨਾਂ ਦੇ ਲਈ ਇੱਕ ਆਲ ਇੰਡੀਆ ਹਿੰਦੂ ਮੰਦਿਰ ਐਕਟ ਦਾ ਨਿਰਮਾਣ ਹੋਣਾ ਚਾਹੀਦਾ ਹੈ। ਤੇ ਜੇ ਸ਼ਿਵ ਸੈਨਾ ਹਿੰਦੁਸਤਾਨ ਨੂੰ ਰਾਜਨੀਤਿਕ ਰੂਪ 'ਚ ਸਫਲਤਾ ਮਿਲਦੀ ਹੈ ਤੇ ਅਸੀਂ ਇਸ ਦਿਸ਼ਾ ਵੱਲ ਵੀ ਕੰਮ ਕਰਾਂਗੇ। ਚੌਥਾ ਅਸੀਂ ਕਿਹਾ ਸਮਾਨ ਨਾਗਰਿਕਤਾ ਜਿਹੜਾ ਕਾਨੂੰਨ ਬਣਨਾ ਚਾਹੀਦਾ ਹੈ। ਵਨ ਨੇਸ਼ਨ ਹੈ ਤੇ ਵਨ ਇਲੈਕਸ਼ਨ ਦੀ ਜਿਹੜੀ ਥਿਊਰੀ ਆਈ ਹੈ, ਉਹਦੇ ਉੱਤੇ ਜੇ ਕੋਈ ਸਰਕਾਰ ਕੰਮ ਕਰੇਗੀ ਤਾਂ ਅਸੀਂ ਉਹਨੂੰ ਸਹਿਯੋਗ ਕਰਾਂਗੇ। ਔਰ ਜਿਹੜਾ ਅਸੀਂ ਕਹੇ ਕਿ ਭ੍ਰਸ਼ਟਾਚਾਰ ਹੈ, ਉਹ ਕੇਵਲ ਕਿਸੇ ਇੱਕ ਵਿਸ਼ੇਸ਼ ਪਾਰਟੀ ਦਾ ਨਹੀਂ, ਜਿਹੜੀ ਵੀ ਪਾਰਟੀ ਜਾਂ ਸਮਾਜ ਦੇ ਲੋਕ ਭ੍ਰਸ਼ਟਾਚਾਰੀ ਹੋਣ, ਉਹਨਾਂ ਤੇ ਇਕੁਅਲ ਕਾਰਵਾਈ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਉਹ ਭਾਜਪਾ ਜੁਆਇਨ ਕਰ ਲੈਂਦੇ ਆ ਤੇ ਭ੍ਰਸ਼ਟਾਚਾਰੀ ਮੁਕਤ। ਕਈ ਹਜ਼ਾਰ ਕਰੋੜ ਰੁਪਏ ਜਿਹੜਾ ਅਜੀਤ ਪਵਾਰ ਹੈ, ਉਹਦਾ ਜਿਹੜੇ ਦੋਨੋਂ ਸਕੈਂਡਲ ਜਿਹੜੇ ਆ ਮਾਫ ਕਰ ਦਿੱਤੇ ਗਏ। ਇਹ ਜਿਹੜੀ ਚੀਜ਼ ਹੈ, ਇਹ ਗਲਤ ਹੈ। ਦੂਸਰਾ ਅਸੀਂ ਕਹੇ ਜਿਹੜੀ ਸਾਡੀਆਂ ਮਹਿਲਾਵਾਂ ਹੈਗੀਆਂ, ਉਹਨਾਂ ਨੂੰ ਨੌਕਰੀ ਦੇ ਵਿੱਚ 50% ਆਰਕਸ਼ਣ ਮਿਲਣਾ ਚਾਹੀਦਾ ਹੈ ਔਰ ਜਿਹੜੀਆਂ ਗਰੀਬ ਲੜਕੀਆਂ, ਉਹਨਾਂ ਦੇ ਐਜੂਕੇਸ਼ਨ ਲਈ, ਉਹਨਾਂ ਦੀ ਤਰੱਕੀ ਦੇ ਲਈ 1 ਲੱਖ ਰੁਪਏ ਸਾਲਾਨਾ ਆਰਥਿਕ ਮਦਦ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਕੇਵਲ ਕਹਿਣ ਨਾਲ ਨਹੀਂ ਕਿ ਔਰਤਾਂ ਨੂੰ ਅੱਗੇ ਲਿਆਂਦਾ ਜਾਏ, ਆਰਥਿਕ ਤੌਰ ਤੇ ਵੀ ਮਜ਼ਬੂਤ ਕੀਤਾ ਜਾਏ। ਛੇਵਾਂ ਜਿਹੜੀ ਗੱਲ ਅਸੀਂ ਕਰ ਰਹੇ ਹਾਂ ਕਿ ਐਜੂਕੇਸ਼ਨ ਪਾਲਿਸੀ ਹੈ ਲਾਰਡ ਮੈਕਾਲੇ ਦੀ, ਕਿ ਕਲਰਕ ਪ੍ਰੋਡਿਊਸ ਹੋ ਰਿਹਾ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਡਿਗਰੀ ਲੈ ਲੈਂਦੇ ਆ, ਆਪਣੇ ਮਾਂ-ਬਾਪ ਫੀਸਾਂ ਮੋਟੀਆਂ ਭਰਦੇ ਆ, ਗ੍ਰੈਜੂਏਸ਼ਨ ਹੋ ਗਈ ਜਾਂ ਐਮਬੀਏ ਹੋ ਗਿਆ, ਤੇ ਅਸੀਂ ਡਿਗਰੀ ਲੈ ਕੇ ਜਦੋਂ ਬਾਹਰ ਆਉਂਦੇ ਹਾਂ, ਫਿਰ ਇੰਟਰਵਿਊ ਦੇ ਝੰਜਟ 'ਚ ਪੈ ਜਾਂਦੇ ਹਾਂ ਵੀ ਇੰਟਰਵਿਊ ਕਿਉਂ? ਜਿਹੜਾ 20 ਸਾਲ, 25 ਸਾਲ ਅਸੀਂ ਯੂਨੀਵਰਸਿਟੀ ਕੈਂਪਸ 'ਚ ਗੁਜ਼ਾਰਿਆ ਔਰ ਸਾਨੂੰ ਸਰਟੀਫਿਕੇਟ ਮਿਲਿਆ, ਉਸੇ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਹੈ। ਤੇ ਇਹ ਸ਼ਿਵ ਸੈਨਾ ਹਿੰਦੁਸਤਾਨ ਨੇ ਕਿਹਾ ਵੀ ਸਿੱਖਿਆ ਪੱਧਤੀ ਦੇ ਵਿੱਚ, ਐਜੂਕੇਸ਼ਨ ਪਾਲਿਸੀ ਦੇ ਵਿੱਚ ਆਮੂਲ ਚੂਲ ਪਰਿਵਰਤਨ ਹੋਵੇ, ਸਿੱਖਿਆ ਨੂੰ ਰੁਜ਼ਗਾਰ ਨਾਲ, ਯਾਨੀ ਅਸੀਂ ਸ਼ਬਦ ਵਰਤਿਆ ਵਾਸਤਵਿਕ ਰੁਜ਼ਗਾਰ, ਯਾਨੀ ਰਿਐਲਿਟੀ ਐਜੂਕੇਸ਼ਨ, ਵੀ ਉਹ ਕਾਰੋਬਾਰ ਨਾਲ ਜੁੜੇ। ਅਗਰ ਕੋਈ ਬੱਚਾ ਜਿਹੜਾ ਹੈ ਲੱਕੜ ਦਾ ਕੰਮ ਕਰਨਾ ਚਾਹੁੰਦਾ, ਉਹਦੀ ਐਜੂਕੇਸ਼ਨ ਇਸ ਤਰੀਕੇ ਦੀ ਹੋਵੇ ਕਿ ਉਸ ਦਿਸ਼ਾ ਦੇ ਵਿੱਚ ਅੱਗੇ ਵੱਧ ਸਕੇ। ਤੇ ਅਸੀਂ ਕਿਹਾ ਵਾਸਤਵਿਕ ਰੁਜ਼ਗਾਰ ਨਾਲ ਜੋੜਨ ਦੇ ਲਈ ਕਾਨੂੰਨ ਦਾ ਪ੍ਰਾਵਧਾਨ ਕੀਤਾ ਜਾਏਗਾ, ਕਾਨੂੰਨ ਬਣਾਇਆ ਜਾਏਗਾ ਵੀ ਜੇ ਇਹ ਬੰਦੇ ਨੇ ਇਹ ਐਜੂਕੇਸ਼ਨ ਪ੍ਰਾਪਤ ਕਰ ਲਈ ਤਾਂ ਉਹਨੂੰ ਉਸ ਮਾਮਲੇ 'ਚ ਰੁਜ਼ਗਾਰ ਦੀ ਗਰੰਟੀ ਹੋਵੇ। ਸੱਤਵੇਂ ਨੰਬਰ ਤੇ ਅਸੀਂ ਕਿਹਾ ਹੈਗੀ ਤਾਂ ਮੁਫਤ ਦੀ ਲੋੜ ਹੀ ਨਹੀਂ ਹੈ। ਕਈ ਸਾਡੇ ਦੇਸ਼ ਦੇ ਨਾਗਰਿਕ ਕਰਦੇ ਵੀ ਸਾਨੂੰ ਮੁਫਤ ਨਾ ਦਿਓ, ਕੁਆਲਿਟੀ ਦਿਓ, ਕੁਆਂਟੀਟੀ ਨਹੀਂ, ਕੁਆਲਿਟੀ ਦਿਓ। ਹੁਣ ਕੁਆਲਿਟੀ ਮਿਲ ਰਹੀ, ਕੇਕ ਖਾ ਕੇ ਬੱਚੇ ਮਰ ਜਾ ਰਹੇ, ਕੁਆਲਿਟੀ ਚੈੱਕ ਕਰਨ ਵਾਲੇ ਸੋ ਗਏ।
ਲਾਅ ਐਂਡ ਆਰਡਰ ਦੇ ਉੱਤੇ ਕੋਈ ਗੱਲ ਨਹੀਂ, ਸੁਰੱਖਿਆ ਦੀ ਕੋਈ ਗੱਲ ਨਹੀਂ ਕੀਤੀ। ਸੁਰੱਖਿਆ ਦਾ ਮਸਲਾ ਬੜਾ ਵੱਡਾ ਹੈ ਪੰਜਾਬ ਦੇ ਵਿੱਚ, ਕਿਉਂਕਿ ਖੇਤਰੀ ਹੈ ਇਲਾਕਾ, ਬਾਰਡਰ ਇਲਾਕਾ ਹੈ। ਅੱਜ ਬਠਿੰਡਾ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਫਿਰ ਲਿਖੇ ਗਏ, ਚੋਣ ਜਾਬਤਾ ਲੱਗਿਆ ਹੋਇਆ, ਸੁਰੱਖਿਆ ਪ੍ਰਬੰਧ ਵਧੀਆ ਹੋਏ ਹੋਏ, ਫਿਰ ਲਿਖੇ ਜਾ ਰਿਹਾ ਗੁਰਪਤਵੰਤ ਸਿੰਘ ਪੰਨੂ ਹੈ ਜੋ ਉਹਨੇ ਫਿਰ ਜ਼ਿੰਮੇਵਾਰੀ ਦਿੱਤੀ ਹੈ।
ਐ ਤਾਂ ਫਿਰ ਉਹ ਵੀ ਬੰਦਾ ਆ ਰਿਹਾ, ਕਹਿੰਦਾ ਖਡੂਰ ਸਾਹਿਬ ਲੜਾਂਗੇ। ਇਹ ਜਿਹੜੀਆਂ ਚੀਜ਼ਾਂ ਹੈ, ਦਹਿਸ਼ਤ ਦਾ ਵਾਤਾਵਰਣ ਬਣਾ ਲਈਆਂ। ਔਰ ਅਸੀਂ ਆਪਣੀ ਪਹਿਲੀ ਪੰਕਤੀ ਦੇ ਵਿੱਚ ਕਿਹਾ ਵੀ ਸੀਮਾਵਰਤੀ ਜਿਹੜੇ ਖੇਤਰ ਹੈ, ਉਹਨਾਂ ਨੂੰ ਵਿਕਾਸ ਕਰਨ ਦੇ ਲਈ ਅੱਗੇ ਪਾਰਟੀ ਸੋਚੇਗੀ। ਵਿਕਾਸ ਦਾ ਮਤਲਬ ਹੈ ਸਾਰੇ ਪੱਖਾਂ ਤੋਂ ਵਿਕਾਸ, ਵੀ ਜਿਹੜੀ ਬਾਰਡਰ ਸਟੇਟ ਹੈ, ਸਾਰੇ ਪੱਖਾਂ ਤੋਂ ਵਿਕਸਿਤ ਕੀਤਾ ਜਾਏ, ਉਹ ਚ ਲਾਅ ਐਂਡ ਆਰਡਰ ਵੀ ਆ ਗਿਆ। ਜਦੋਂ ਅਸੀਂ ਵਿਕਾਸ ਵੱਲ ਜਾਵਾਂਗੇ ਤਾਂ ਝਗੜੇ ਚੱਲਦੇ ਰਹਿਣਗੇ ਤਾਂ ਥੋੜ੍ਹੀ ਵਿਕਾਸ ਹੋਏਗਾ, ਉਹਨਾਂ ਨੂੰ ਸਮਾਪਤ ਕਰਨਾ ਪਏਗਾ। ਜਿਵੇਂ ਮੋਦੀ ਜੀ ਨੇ ਕਿਹਾ ਗੁਜਰਾਤ ਮਾਡਲ, ਤਾਂ ਪਹਿਲਾਂ ਗੁਜਰਾਤ ਦੇ ਝਗੜੇ ਸੀ ਪਤੰਗ ਉਡਾਨ ਤੇ ਦੰਗਾ, ਦੂਜਾ ਦੰਗਾ ਸਮਾਪਤ ਹੋਇਆ।
ਪੰਜਾਬ 'ਚ ਮੁਕਾਬਲਾ ਕਿਹਦੇ ਨਾਲ
ਪੰਜਾਬ ਦੇ ਵਿੱਚ ਅਸੀਂ ਮੁਕਾਬਲੇ ਦੀ ਗੱਲ ਨਹੀਂ ਕਰ ਰਹੇ, ਅਸੀਂ ਤਾਂ ਕਹਿ ਰਹੇ ਜਿਹੜੇ ਸਾਡੇ ਮੁੱਦੇ ਹੈ, ਅਸੀਂ ਉਸ ਮੁੱਦੇ ਤੇ ਜਨਤਾ ਦੇ ਵਿੱਚ ਆਵਾਂਗੇ। ਹੁਣ ਮੁਕਾਬਲਾ ਕਿਹਦੇ ਨਾਲ ਰਹੇਗਾ? ਦਲ ਬਦਲੂ ਨਾਲ ਕੀ ਮੁਕਾਬਲਾ ਹੋਏਗਾ? ਵੀ ਹਰ ਹਰ ਬੰਦਾ ਜਿਹੜਾ ਖੜਾ ਹੈ, ਉਹ ਦਲ ਬਦਲ ਕੇ ਖੜਾ ਹੈ। ਉਹ ਆਪਣੀ ਵਿਚਾਰਧਾਰਾ ਨਾਲ ਨਹੀਂ ਖੜਾ, ਆਪਣੀ ਆਈਡੀਓਲੋਜੀ ਨਾਲ ਨਹੀਂ ਖੜਾ। ਉਹਨੂੰ ਇਹ ਲੱਗਦਾ ਕਿ ਹੁਣ ਮੈਂ ਜਿਹਨੇ ਮੈਨੂੰ ਲੁੱਟ ਖਸੁੱਟ ਕਰਨ ਦਾ ਸਰਟੀਫਿਕੇਟ ਮਿਲਿਆ ਸੀ, ਉਹ ਹੁਣ ਮੇਰਾ ਇੱਥੋਂ ਨਵੀਨੀਕਰਨ ਨਹੀਂ ਹੋਏਗਾ, ਹੁਣ ਮੈਂ ਬੀਜੇਪੀ ਜਾਵਾਂ, ਬੀਜੇਪੀ ਵਾਲਾ ਸੋਚ ਰਿਹਾ ਮੈਂ ਕਾਂਗਰਸ ਜਾਵਾਂ। ਇਹ ਜਿਹੜੀ ਚੋਣ ਹੈ, ਦਲ ਬਦਲੂਆਂ ਦੀ ਚੋਣ ਆ ਗਈ। ਲੋਕ ਸਭਾ 2024 ਦੀ ਚੁਣਾਵ ਦਲ ਬਦਲੂਆਂ ਦਾ ਚੁਣਾਵ ਹੈ। ਆਈਡੀਓਲੋਜੀ ਦੀ, ਵਿਚਾਰਧਾਰਾ ਦੀ ਲੜਾਈ ਸਮਾਪਤ ਹੋ ਗਈ ਹੈ। ਕੇਵਲ ਔਰ ਕੇਵਲ ਸੱਤਾ ਜਿਹੜੀ ਹੈ ਕਿਵੇਂ ਮਿਲੇਗੀ, ਉਹ ਕਿਹੜੀ ਪਾਰਟੀ ਵੱਲੋਂ ਮਿਲੇਗੀ, ਉਹਦਾ ਅਸੀਂ ਨੁਮਾਇੰਦਾ ਬਣਨਾ ਚਾਹ ਰਹੇ ਹਾਂ। ਇੱਥੇ ਤੱਕ ਕਿ ਇਸ ਇਲੈਕਸ਼ਨ 'ਚ ਹੋਇਆ ਕਿ ਤੁਸੀਂ 10 ਮਿੰਟ ਪਹਿਲਾਂ ਪਾਰਟੀ ਜੁਆਇਨ ਕੀਤੀ ਹੈ, ਕੇਵਲ 10 ਮਿੰਟ ਪਹਿਲਾਂ, ਔਰ 10 ਮਿੰਟ ਬਾਅਦ ਤੁਹਾਡੇ ਨਾਮ ਦੀ ਟਿਕਟ ਡਿਕਲੇਅਰ ਹੋ ਗਈ। ਇਹਦਾ ਮਤਲਬ ਪੂਰੀ ਪਾਰਟੀ ਔਰ ਪੂਰੀ ਪਾਰਟੀ ਦੀ ਆਈਡੀਓਲੋਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।